ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਹੁੰਦਾ ਹੈ, ਉਹ ਮਨੁੱਖੀ ਮਨ ਦੇ ਵਿੱਚ ਬਹੁਤ ਖੁਸ਼ੀਆਂ ਤੇ ਉਮੰਗਾਂ ਪੈਦਾ ਕਰਦਾ ਹੈ। ਤੇ ਕੁਝ ਨਵਾਂ ਇੱਦਾਂ ਦਾ ਹੁੰਦਾ ਜਿਹੜੇ ਪੁਰਾਣੇ ਦੇ ਬਦਲ ਜਾਣ ਨੂੰ ਅਸੀਂ ਨਵਾਂ ਕਹਿ ਦਿੰਦੇ ਹਾਂ। ਜਿਵੇਂ ਨਵਾਂ ਦਿਨ ਚੜ੍ਹ ਜਾਣਾ, ਪੁਰਾਣਾ ਬਦਲ ਗਿਆ, ਨਵਾਂ ਦਿਨ ਚੜ੍ਹ ਗਿਆ। ਇੱਦਾਂ ਹੀ ਸਾਡੇ ਮਨਾਂ ਦੇ ਅੰਦਰ ਇੱਕ ਖੁਸ਼ੀ ਹੁੰਦੀ ਹੈ, ਪੂਰੀ ਦੁਨੀਆ ਦੇ ਵਿਸ਼ਵ ਭਰ ਦੇ ਲੋਕਾਂ ਦੇ ਮਨਾਂ ਵਿੱਚ ਇਹ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਲ ਬਦਲ ਜਾਂਦਾ, ਬਾਰਾਂ ਮਹੀਨਿਆਂ ਦਾ ਇੱਕ ਸਾਲ ਮੰਨਿਆ ਗਿਆ ਤੇ ਜਦੋਂ ਉਹ ਸਾਲ ਤਬਦੀਲ ਹੋ ਜਾਂਦਾ ਤੇ ਲੋਕੀ ਆਖਦੇ ਨੇ ਨਵਾਂ ਸਾਲ। ਸਾਰੇ ਮਨਾਉਂਦੇ ਆਪਣਾ ਆਪਣਾ। ਈਸਵੀ ਸਾਲ ਜਿਹੜਾ ਹੈ ਉਹ ਇੱਕ ਜਨਵਰੀ ਤੋਂ ਸ਼ੁਰੂ ਮੰਨਿਆ ਜਾਂਦਾ ਸਾਰੇ ਸੰਸਾਰ ਦੇ ਅੰਦਰ। ਔਰ ਸਿੱਖ ਪੰਥ ਤੇ ਸਿੱਖ ਧਰਮ ਦੇ ਅੰਦਰ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਸ਼ੁਰੂ ਹੁੰਦਾ ਹੈ। ਜਿਹੜੇ ਬਾਰਾਂ ਦੇਸੀ ਮਹੀਨੇ, ਦੇਸੀ ਦਾ ਭਾਵ ਜਿਹੜੇ ਸਾਡੇ ਭਾਰਤ ਵਰਸ਼ ਦੇ ਮਹੀਨੇ ਚੱਲੇ ਆਉਂਦੇ ਆ, ਇਹ ਬਾਰਾਂ ਜਦੋਂ ਮਹੀਨੇ ਆਪਣੀ ਗਿਣਤੀ ਪੂਰੀ ਕਰ ਲੈਂਦੇ ਆ, ਉਹਨਾਂ ਤੋਂ ਬਾਅਦ ਇੱਕ ਚੇਤਰ ਆਉਂਦਾ ਤੇ ਇੱਕ ਚੇਤਰ ਨੂੰ ਸਿੱਖ ਪੰਥ ਦੇ ਅਨੁਸਾਰ ਜਿਹੜਾ ਹੈ ਪੰਥਕ ਨਵਾਂ ਸਾਲ, ਜਿਹੜਾ ਨਾਨਕਸ਼ਾਹੀ ਨਵਾਂ ਸਾਲ ਮੰਨਿਆ ਜਾਂਦਾ, ਜਿਸ ਦੀਆਂ ਖੁਸ਼ੀਆਂ ਨੂੰ ਲੈ ਕਰਕੇ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ। ਹੁਣ ਇਹ ਜਿਹੜਾ ਨਵਾਂ ਹੈ ਇਹ ਪੁਰਾਣੇ ਦਾ ਬਦਲ ਨਵਾਂ ਹੈ। ਔਰ ਮੈਂ ਇਹ ਵੀ ਬੇਨਤੀ ਕਰਦੇ ਹਾਂ, ਇੱਥੇ ਸਾਡਾ ਮਨ ਨਹੀਂ ਬਦਲਿਆ, ਬਾਹਰੀ ਚੀਜ਼ਾਂ ਬਦਲੀਆਂ ਨੇ। ਬਾਹਰੀ ਚੀਜ਼ਾਂ ਦਾ ਭਾਵ ਜਿਨ੍ਹਾਂ ਨੂੰ ਅਸੀਂ ਨਾਮ ਦਿੱਤੇ ਹੋਏ ਆ। ਹੁਣ ਮਹੀਨੇ ਦੇਖਣ ਵਿੱਚ ਤੇ ਨਹੀਂ ਹੈ ਨਾ, ਮਹੀਨੇ ਸਿਰਫ ਸੁਣਨ ਵਿੱਚ ਹੈ, ਮਹੀਨੇ ਸਿਰਫ ਹੰਢਾਉਣ ਦੇ ਵਿੱਚ ਹੈ, ਨਹੀਂ ਤੇ ਹਰ ਦਿਨ ਬੀਤਦਾ ਜਾਂਦਾ, ਹਰ ਸ਼ਾਮ ਪੈ ਜਾਂਦੀ ਹੈ, ਸਵੇਰ ਹੋ ਜਾਂਦੀ ਹੈ, ਅਗਲਾ ਦਿਨ ਆ ਜਾਂਦਾ। ਹੁਣ ਗੁਰਬਾਣੀ ਨੇ ਸਾਨੂੰ ਜਿਹੜਾ ਸਿੱਖਿਆ ਪ੍ਰਦਾਨ ਕੀਤੀ ਹੈ ਉਹ ਇਹ ਕੀਤੀ ਹੈ ਵੀ ਆਪਣੇ ਮਨ ਨੂੰ ਵੀ ਬਦਲ ਲੈ। ਤੇ ਉਹ ਮਨ ਕਿਵੇਂ ਬਦਲਿਆ ਜਾਏਗਾ? ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੂਸਰੇ ਰਾਗ ਮਾਝ ਰਾਗ ਦੇ ਅੰਦਰ ਚੌਦਾਂ ਸ਼ਬਦ ਉਚਾਰੇ, ਜਿਹਨੇ ਚੌਦਾਂ ਸ਼ਬਦ ਨੇ ਉਹਨਾਂ ਵਿੱਚੋਂ ਬਾਰਾਂ ਜਿਹੜੇ ਸ਼ਬਦ ਨੇ ਉਹ ਬਾਰਾਂ ਮਹੀਨਿਆਂ ਦੇ ਪਰਥਾਏ ਨੇ। ਇੱਕ ਸ਼ਬਦ ਆਰੰਭਤਾ ਦਾ ਸ਼ਬਦ ਹੈ, ਇੱਕ ਸਮਾਪਤੀ ਦਾ ਸ਼ਬਦ ਹੈ, ਜਿਹਦੇ ਵਿੱਚੋਂ ਮੁੱਢਲੇ ਦੋ ਸ਼ਬਦ ਆਪ ਜੀ ਨੇ ਸਰਵਣ ਕੀਤੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਤੇ ਸਾਨੂੰ ਸਿੱਖਿਆ ਦਿੰਦੇ ਆ ਕਿ ਬੰਦਿਆ ਤੂੰ ਵੀ ਇਸ ਢੰਗ ਦੇ ਨਾਲ ਉਸ ਨਿਰੰਕਾਰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਤੇ ਉਹਨੂੰ ਹੱਥ ਜੋੜ ਕੇ ਕਹਿ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਜਦੋਂ ਤੂੰ ਮਿਲ ਜਾਏਗਾ ਤੇਰੀ ਜ਼ਿੰਦਗੀ ਵਿੱਚ ਇਹ ਨਵਾਂ ਹੋਏਗਾ। ਇਹ ਇਹ ਨਵਾਂਪਣ ਲੈ ਕੇ ਆਉਣਾ ਆਪਣੀ ਜ਼ਿੰਦਗੀ ਵਿੱਚ ਕਿ ਪਹਿਲਾਂ ਮੈਂ ਅਪਰਾਧੀ ਸਾਂ, ਪਹਿਲਾਂ ਮੈਂ ਗੁਨਾਹਗਾਰ ਸਾਂ, ਪਹਿਲਾਂ ਮੈਂ ਮਾੜੀ ਖੋਟੀ ਮੱਤ ਵਾਲਾ ਸਾਂ, ਪਰ ਗੁਰੂ ਨੇ ਮੇਰੇ ਤੇ ਐਸੀ ਦਇਆ ਤੇ ਕਿਰਪਾ ਕੀਤੀ ਕਿ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਇਹ ਨਵਾਂਪਣ ਆ ਗਿਆ, ਮੇਰੀ ਜ਼ਿੰਦਗੀ ਦੇ ਵਿੱਚ ਇਹ ਨਵਾਂਪਣ ਆ ਗਿਆ।
ਮਹਾਰਾਜ ਜੀ ਜਿਵੇਂ ਬਾਣੀ 'ਚ ਕਹਿੰਦੇ ਆ ਨਾ, ਸਾਡੇ ਵਾਸਤੇ ਤੇ ਸਾਰੇ ਦਿਨ ਹੀ ਚੰਗੇ ਆ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਔਰ ਇਹ ਵੀ ਮਹਾਰਾਜ ਸਾਹਿਬ ਬਚਨ ਕਰਦੇ ਆ, ਕਹਿੰਦੇ ਜਿਸ ਦਿਨ ਤੂੰ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਭੁੱਲ ਗਿਆ, ਭਾਵੇਂ ਉਹ ਇੱਕ ਚੇਤ ਹੀ ਕਿਉਂ ਨਾ ਹੋਵੇ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਉਹ ਦੁਨੀਆ ਵਾਸਤੇ ਭਾਵੇਂ ਨਵਾਂ ਹੋਵੇ, ਪਰ ਸੱਚ ਕਰਕੇ ਜਾਣੀ ਸਿੱਖਾ, ਉਹ ਤੇਰੇ ਵਾਸਤੇ ਨਵਾਂ ਨਹੀਂ ਹੈ, ਤੇਰੇ ਵਾਸਤੇ ਤੇ ਉਹ ਮਾੜਾ ਹੋ ਜਾਏਗਾ। ਕਾਰਨ ਕਿਉਂਕਿ ਤੂੰ ਅੱਜ ਹੀ ਪਰਮੇਸ਼ਰ ਵਾਹਿਗੁਰੂ ਨੂੰ ਭੁੱਲ ਗਿਆ, ਅੱਜ ਹੀ ਉਸ ਨਿਰੰਕਾਰ ਅਕਾਲ ਪੁਰਖ ਨੂੰ ਭੁਲਾ ਦਿੱਤਾ। ਹੁਣ ਨਵਾਂਪਣ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣਾਉਣਾ, ਆਪਣੀ ਜ਼ਿੰਦਗੀ ਦੇ ਵਿੱਚ ਕ੍ਰੀਏਟ ਕਰਨਾ, ਹੁਣ ਉਹ ਹੋਏਗਾ ਕਿੱਦਾਂ? ਗੁਰਬਾਣੀ ਨੇ ਸਾਨੂੰ ਦੱਸਿਆ, ਜਿਵੇਂ ਹਰ ਮਹੀਨੇ ਦੇ ਪ੍ਰਥਾਏ ਮੈਂ ਆਖਿਆ ਨਾ, ਬਚਨ ਨੇ ਸਤਿਗੁਰਾਂ ਦੀ ਗੁਰਬਾਣੀ ਦੇ ਵਿੱਚ ਆਪ ਜੀ ਪੜ੍ਹਦੇ ਸੁਣਦੇ ਆ, ਜਿਹਨੂੰ ਆਪਾਂ mahine da path ਦੇ ਰੂਪ ਦੇ ਵਿੱਚ ਵੀ ਸਰਵਣ ਕਰਦੇ ਆ। ਔਰ ਇਹ ਵੀ ਮੈਂ ਇੱਥੇ ਇੱਕ ਨਿੱਕੀ ਜਿਹੀ ਬੇਨਤੀ ਕਰਦਾ, ਗੁਰਮੁਖਾਂ ਨਾਲ ਗੱਲ ਹੋ ਰਹੀ ਸੀ, ਇਹ ਕੋਈ ਜੀ ਹਿੰਦੂ ਜਾਂ ਬਾਹਮਣੀ ਕਰਮਕਾਂਡ ਨਹੀਂ ਹੈ ਵੀ ਅਸੀਂ ਸੰਗਰਾਂਦ ਦੇ ਦਿਹਾੜੇ ਤੇ ਜੁਲਮ ਜੁੜ ਮਿਲ ਕਰਕੇ ਬੈਠਦੇ ਹਾਂ। ਕੋਈ ਆਖਦਾ ਜੀ ਪੂਰਨਮਾਸ਼ੀ ਮਨਾਈ ਜਾਂਦੀ ਹੈ, ਕੋਈ ਆਖਦਾ ਇਹ ਦਿਨ ਮਨਾਇਆ ਜਾਂਦਾ। ਅਸਲ ਵਿੱਚ ਇਹ ਤੇ ਆਪਾਂ ਸੰਗਤਾਂ ਇਕੱਠੀਆਂ ਹੁੰਦੇ ਹਾਂ, ਸੰਗਤ ਮਿਲਦੇ ਹਾਂ, ਕੋਈ ਦੀਵਾਨ ਸਜਦੇ ਆ ਤੇ ਗੁਰੂ ਦੀ ਗੱਲ ਕੰਨ ਵਿੱਚ ਪੈਂਦੀ ਹੈ। ਪੂਰਨਮਾਸ਼ੀ ਦਾ ਜਿਹੜਾ ਸੰਬੰਧ ਆ ਉਹ ਚੰਦਰਮਾ ਦੇ ਪੂਰੇ ਹੋਣ ਦੇ ਨਾਲ ਆ। ਔਰ ਇਹ ਵੀ ਮੈਂ ਬੇਨਤੀ ਕਰਦਿਆਂ, ਜਿਹੜਾ ਚੰਦਰਮਾ ਨਾ ਜਾਂ ਸੂਰਜ ਹੈ, ਇਹ ਇੰਡੀਵਿਜੂਅਲ ਨਹੀਂ ਹੈ, ਯੂਨੀਵਰਸਲ ਹੈ। ਇਹ ਕਿਸੇ ਦੇ ਨਿੱਜੀ ਨਹੀਂ ਹੈ ਵੀ ਜਿਹੜਾ ਜੀ ਹੁਣ ਜਿਹਨੇ ਆਪਣੇ ਮੁਖੋਂ ਚੰਦਰਮਾ ਕਹਿ ਦਿੱਤਾ ਉਹ ਮੁਸਲਮਾਨ ਹੋ ਗਿਆ, ਉਹ ਬ੍ਰਾਹਮਣ ਹੋ ਗਿਆ, ਉਹ ਸਿੱਖ ਹੋ ਗਿਆ। ਨਹੀਂ ਨਹੀਂ ਨਹੀਂ, ਇਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਦੀ ਖੇਡ ਹੈ। ਜੇ ਅਸੀਂ ਇਹਨਾਂ ਦੇ ਨਾਲ ਆਪਣੇ ਦਿਨਾਂ ਨੂੰ ਮਾਪ ਲਿਆ ਤੇ ਕੋਈ ਮਾੜੀ ਗੱਲ ਨਹੀਂ ਹੈ। ਮੇਰੀ ਗੱਲ ਨੂੰ ਸਮਝਣ ਦਾ ਯਤਨ ਕਰਿਓ। ਗੱਲ ਸਿਰਫ ਔਰ ਸਿਰਫ ਗੁਰਬਾਣੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਣ ਦੀ ਗੱਲ ਹੈ। ਹੁਣ ਹੁੰਦੇ ਤਾਂ ਆਪਾਂ ਕੀਰਤਨ ਦੀਵਾਨ, katha ਦੀਵਾਨ, ਆਪਾਂ ਜੁੜਦੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਨਾ। ਸੂਰਜ ਜਾਂ ਚੰਦਰਮਾ ਕਿਸੇ ਦਾ ਬੰਨਿਆ ਹੋਇਆ ਨਹੀਂ ਹੈ। ਬਸ ਉਸ ਦਿਨ ਨੂੰ ਸੰਗਰਾਂਦ ਆਖਿਆ ਜਾਂਦਾ ਜਿਸ ਦਿਨ ਸੂਰਜ ਇੱਕ ਰਾਸ਼ੀ ਦੇ ਵਿੱਚੋਂ ਨਿਕਲ ਕੇ ਦੂਜੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਉਹ ਮੇਰੇ ਤੇਰੇ ਕਹਿਣ ਦੇ ਨਾਲ ਨਹੀਂ, ਉਹ ਸਿੱਖ ਜਾਂ ਹਿੰਦੂ ਦੇ ਕਹਿਣ ਦੇ ਨਾਲ ਨਹੀਂ, ਉਹ ਕੁਦਰਤੀ ਵਤੀਰੇ ਦੇ ਅਨੁਸਾਰ ਹੀ ਉਹ ਸਾਰਾ ਕੁਝ ਵਾਪਰਦਾ। ਮੇਰੀ ਬੇਨਤੀ ਨੂੰ ਸਮਝਿਓ, ਕੁਦਰਤੀ ਵਤੀਰੇ ਦੇ ਅਨੁਸਾਰ ਹੀ ਉਹ ਸਾਰਾ ਕੁਝ ਵਾਪਰਦਾ। ਸੂਰਜ ਇੱਕ ਰਾਸ਼ੀ ਚੋਂ ਦੂਜੀ ਰਾਸ਼ੀ ਦੇ ਵਿੱਚ ਜਾਂਦਾ, ਉਹ ਸੰਗਰਾਂਦ ਹੈ। ਚੰਦਰਮਾ ਅਸਮਾਨ ਦੇ ਵਿੱਚ ਪੂਰਾ ਦਿਖਣ ਲੱਗ ਜਾਂਦਾ, ਉਹ ਪੂਰਨਮਾਸ਼ੀ ਹੈ। ਚੰਦਰਮਾ ਅਸਮਾਨ ਵਿੱਚੋਂ ਗਾਇਬ ਹੋ ਜਾਂਦਾ, ਸਾਨੂੰ ਦਿਖਣਾ ਬੰਦ ਹੋ ਜਾਂਦਾ, ਸਾਡੇ ਖੇਤਰ ਵਿੱਚੋਂ ਦਿਖਦਾ ਨਹੀਂ, ਉਸ ਦਿਨ ਉਹ ਮੱਸਿਆ। ਹੁਣ ਇਹਦਾ ਕਿਸੇ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੇ ਆਪਾਂ ਉਹਨਾਂ ਦਿਨਾਂ ਨੂੰ ਮੁੱਖ ਰੱਖ ਕੇ ਆਪਾਂ ਦੀਵਾਨ ਸਜਾ ਲਏ, ਸਤਿਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੁੜਿਆਂ ਤੇ ਕੋਈ ਮਾੜੀ ਗੱਲ ਨਹੀਂ ਹੈ। ਮੇਰੀ ਗੱਲ ਨੂੰ ਤਵੱਜੋ ਦਿਆ ਜੇ। ਹੁਣ ਸਤਿਗੁਰਾਂ ਨੇ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਬਾਰਾਂ ਮਹੀਨਿਆਂ ਦੇ ਪਰਥਾਏ ਬਾਰਾਂ ਜਿਹੜੇ ਸ਼ਬਦ ਉਚਾਰੇ ਆ ਮਹਾਰਾਜ ਸਾਹਿਬ ਨੇ। ਤੇ ਇਦਾਂ ਹੀ ਕਬੀਰ ਸਾਹਿਬ ਨੇ ਵੀ ਬਚਨ ਉਚਾਰੇ ਆ।
ਦਿਨਾਂ ਦੇ ਪ੍ਰਥਾਏ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਤੁਖਾਰੀ ਰਾਗ ਦੇ ਅੰਦਰ barah mah ਦਾ ਰਚਨ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦਸਮ ਬਾਣੀ ਦੇ ਅੰਦਰ barah mah ਦਾ ਰਚਨ ਕੀਤਾ ਹੈ। ਗੱਲ ਸਿਰਫ ਉਸ ਨਿਰੰਕਾਰ ਅਕਾਲ ਪੁਰਖ ਨਾਲ, ਪਰਮੇਸ਼ਰ ਨਾਲ ਜੁੜਨ ਦੀ ਹੈ। ਉਹ ਭਾਵੇਂ ਤੂੰ ਸੰਗਰਾਂਦ ਦੇ ਦਿਹਾੜੇ ਮਿਲ ਕੇ ਕਹਿ ਸਤਿਨਾਮ ਸ਼੍ਰੀ ਵਾਹਿਗੁਰੂ, ਉਹ ਭਾਵੇਂ ਕਿਸੇ ਵੀ ਦਿਹਾੜੇ ਦੇ ਸੰਬੰਧ ਦੇ ਵਿੱਚ ਜੁੜ ਕੇ ਬੈਠ ਤੇ ਪਰਮੇਸ਼ਰ ਦੇ ਨਾਮ ਨੂੰ ਅਰਾਧ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਸਤਿਗੁਰੂ ਕਹਿੰਦੇ ਨੇ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਹੁਣ ਗੱਲ ਤੇ ਇੱਥੇ ਆਉਣੀ ਹੈ ਨਾ, ਕੱਲਾ ਇਹ ਨਹੀਂ ਵੀ ਆਪਾਂ ਆ ਗਏ ਜੀ, ਆਪਣਾ ਦਿਨ ਨਵਾਂ ਕਰ ਲਿਆ ਅਸੀਂ, ਆਪਣਾ ਮਹੀਨਾ ਨਵਾਂ ਕਰ ਲਿਆ ਅਸੀਂ, ਤੇ ਇੱਦਾਂ ਨਹੀਂ ਜੇ ਲਾਭ ਹੋਣਾ। ਗੱਲ ਨੂੰ ਮੇਰੀ ਨੂੰ ਸੁਣਿਓ, ਲਾਭ ਤੇ ਤਾਂ ਹੋਣਾ ਜਦੋਂ ਅਸੀਂ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਣਾ, ਧਿਆਉਣਾ। ਉੱਦਾਂ ਨਹੀਂ, ਉੱਦਾਂ ਨਹੀਂ ਲਾਭ ਹੈ। ਉੱਦਾਂ ਤੇ ਫਿਰ ਮੈਂ ਉਹ ਜਿਹੜੀ ਆਰੰਭਤਾ ਵਿੱਚ ਬੇਨਤੀ ਕਰ ਰਿਹਾ ਤੁਹਾਨੂੰ, ਉੱਦਾਂ ਤੇ ਸਾਡੇ ਵਾਸਤੇ ਸਾਰੇ ਦਿਨ ਇੱਕੋ ਜਿਹੇ ਨੇ। ਹੋ ਸਕਦਾ ਤੇਰੇ ਵਾਸਤੇ ਇੱਕ ਚੇਤਰ ਜਿਹੜੀ ਹੈ ਉਹ ਤੈਨੂੰ ਸ਼ੋਭਨੀਕ ਨਾ ਹੋਵੇ, ਕਾਰਨ ਕਿਉਂਕਿ ਤੂੰ ਪਰਮੇਸ਼ਰ ਦਾ ਨਾਮ ਹੀ ਨਹੀਂ ਜਪਿਆ। ਤੇ ਜਿਸ ਨੂੰ ਲੋਕ ਮੰਦ ਮੰਦਾ ਦਿਨ ਆਖਦੇ ਨੇ, ਮਾੜਾ ਦਿਨ ਆਖਦੇ ਨੇ, ਦੁਨੀਆ ਦੀ ਨਿਗਾਹ ਵਿੱਚ, ਧਰਮ ਦੀ ਨਿਗਾਹ ਦੇ ਵਿੱਚ ਉਹ ਤੇਰੇ ਵਾਸਤੇ ਬਹੁਤ ਚੰਗਾ ਤੇ ਸ਼ੁਭ ਹੋ ਜਾਏ। ਕਿਉਂ? ਕਿਉਂਕਿ ਉਸ ਦਿਨ ਤੂੰ ਅੰਮ੍ਰਿਤ ਵੇਲੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਿਆ ਸੀ। ਹੁਣ ਮਹਾਰਾਜ ਕਹਿੰਦੇ ਨੇ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਹੁਣ ਮਹਾਰਾਜ ਜੀ ਜਿਹੜੀ ਬਚਨ ਕਰ ਰਹੇ ਆ, ਜਿਵੇਂ ਕਹਿੰਦੇ ਚੇਤ ਦੇ ਮਹੀਨੇ ਦੇ ਵਿੱਚ ਬਸੰਤ ਰਿਤੂ ਆਉਂਦੀ ਹੈ, ਬਸੰਤ ਰਿਤੂ ਦੇ ਵਿੱਚ ਜਿਹੜੇ ਸੁੱਕੇ ਦਰਖਤ ਹੁੰਦੇ ਆ ਨਾ, ਪਤਝੜ ਤੋਂ ਬਾਅਦ ਜਦੋਂ ਬਸੰਤ ਆਉਂਦੀ ਹੈ ਉਹਨਾਂ ਦੀਆਂ ਕਰੁੰਬਲਾਂ ਨਿਕਲਦੀਆਂ, ਉਹ ਹਰੇ ਭਰੇ ਹੋ ਜਾਂਦੇ ਆ, ਖਿੜ ਜਾਂਦੇ ਆ ਦਰਖਤ। ਮਹਾਰਾਜ ਸਾਹਿਬ ਕਹਿੰਦੇ ਆ, ਉਹ ਸਿੱਖਾ, ਤੇਰਾ ਮਨ ਵੀ ਜਿਹੜਾ ਉਹ ਸੁੱਕਿਆ ਪਿਆ, ਜੇਕਰ ਤੂੰ ਵੀ ਪਰਮੇਸ਼ਰ ਦਾ ਨਾਮ ਜਪੇਂਗਾ, ਕੱਲੀ ਕੁਦਰਤ ਦੇ ਰੰਗ ਦੇ ਵਿੱਚ ਆ ਜਿਹੜਾ ਬਨਸਪਤ ਹੈ ਇਹ ਨਹੀਂ ਮੌਲੇਗੀ, ਤੇਰਾ ਮਨ ਵੀ ਮੌਲ ਜਾਏਗਾ, ਤੇਰਾ ਮਨ ਮੌਲ ਜਾਏਗਾ। ਕਿਉਂ? ਕਿਉਂਕਿ ਤੂੰ ਪਰਮੇਸ਼ਰ ਦਾ ਨਾਮ ਜਪੇਂਗਾ। ਹੁਣ ਇਹ ਕਿਰਪਾ ਕਦੋਂ ਹੋਣੀ ਹੈ? ਕਿਵੇਂ ਤੈਨੂੰ ਇਸ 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 ਗੱਲ ਦੀ ਜਾਗ ਲੱਗਣੀ ਹੈ? ਜਦੋਂ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਦੋਂ ਤੂੰ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰਨ ਵਾਲੇ ਗੁਰਮੁਖਾਂ ਦੇ ਨਾਲ ਜੁੜ ਮਿਲ ਕਰਕੇ ਬੈਠੇਂਗਾ, ਉਹਨਾਂ ਦੇ ਸੰਗ ਦੇ ਵਿੱਚ ਆਏਂਗਾ ਤੇ ਪਰਮੇਸ਼ਰ ਦਾ ਨਾਮ ਜਪੇਂਗਾ। ਉਹ ਇਹੋ ਹੀ ਇਹੋ ਹੀ ਪਰਮੇਸ਼ਰ ਦੀ, ਵਾਹਿਗੁਰੂ ਪਰਮੇਸ਼ਰ ਨੂੰ ਮਿਲਣ ਦਾ ਪ੍ਰਯੋਜਨ ਹੈ ਨਾ ਸਾਡਾ। ਬਾਕੀ ਅਸੀਂ ਜਿੰਨੀਆਂ ਵੀ ਗੱਲਾਂ ਕਰੀ ਜਾਈਏ ਜੀ, ਉਹ ਗੱਲਾਂ ਥੋੜ੍ਹ ਚਿਰੀਆਂ ਹੁੰਦੀਆਂ ਨੇ, ਉਹ ਗੱਲਾਂ ਕਈ ਵਾਰੀ ਤੱਤ ਬੇਤੱਤੀਆਂ ਹੋ ਜਾਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ। ਪਰ ਜਿਹੜੀ ਗੱਲ ਅਸੀਂ ਅਸਲ ਮਾਇਨੇ ਵਿੱਚ ਕਰ ਰਹੇ ਹਾਂ ਜਾਂ ਕਰਨਾ ਚਾਹੁੰਦੇ ਹਾਂ, ਉਹ ਹੈ ਪਰਮੇਸ਼ਰ ਵਾਹਿਗੁਰੂ ਦਾ ਨਾਮ। ਗੱਲ ਮੁੱਕਣੀ ਇੱਥੇ ਹੀ ਆ ਗਈ ਹੈ। ਇੱਕੋ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਤਿਗੁਰਾਂ ਨੇ ਇਹੋ ਸਮਝਾਇਆ ਵੀ ਸਿੱਖਾ, ਪਰਮੇਸ਼ਰ ਵਾਹਿਗੁਰੂ ਦੇ ਘਰ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਜਿਹੜਾ ਤੇਰਾ ਅਸਲ ਪ੍ਰਯੋਜਨ ਹੈ, ਜ਼ਿੰਦਗੀ ਦਾ ਮਕਸਦ ਹੈ, ਜਿਸ ਕਰਕੇ ਤੂੰ ਇਸ ਸੰਸਾਰ 'ਤੇ ਆਇਆ। ਜਿੰਨੇ ਵੀ ਆਪ ਜੀ ਸੁਣਨ ਵਾਲੇ ਹੋ, ਆਪਾਂ ਘੱਟੋ ਘੱਟ ਆਪਣੇ ਮਨ 'ਚ ਤਹੱਈਆ ਕਰ ਲਈਏ, ਇੱਕ ਗੱਲ ਤਾਂ ਪੱਕੀ ਕਰ ਲਈਏ ਨਾ ਵੀ ਅੱਜ ਤੋਂ ਮੈਂ ਪਰਮੇਸ਼ਰ ਵਾਹਿਗੁਰੂ ਦੀ ਬਾਣੀ ਜਪਦਿਆਂ, ਬਾਣੀ ਪੜ੍ਹਦਿਆਂ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ਾਨਾ ਕਰਿਆ ਕਰਾਂਗਾ। ਗੁਰੂ ਸਾਹਿਬ ਤੋਂ ਬੜਾ ਕੁਝ ਮੰਗਦੇ ਹਾਂ, ਗੁਰੂ ਸਾਹਿਬ ਦੀ ਇੱਕ ਗੱਲ ਨੂੰ ਮੰਨ ਵੀ ਲਈਏ, ਧਾਰਨ ਵੀ ਕਰ ਲਈਏ। ਇੱਕ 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 ਕਰਕੇ ਜਦੋਂ ਅਸੀਂ ਧਾਰਨ ਕਰਾਂਗੇ, ਜਿਵੇਂ ਕਹਿੰਦੇ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ, ਗੁਰੂ ਦੀ ਇੱਕ ਇੱਕ ਗੱਲ ਨੂੰ ਆਪਣੇ ਅੰਦਰ ਧਾਰਨ ਕਰਦਾ ਜਾਏਗਾ, ਸੱਚ ਕਰਕੇ ਜਾਣੀ ਤੂੰ ਇਨਸਾਨ ਗੁਰਮੁਖ ਉਹ ਸੰਤ ਮਹਾਂਪੁਰਖ ਬ੍ਰਹਮ ਗਿਆਨੀ ਦਾ ਰੂਪ ਧਾਰਨ ਕਰ ਜਾਏਗਾ। ਇਨਸਾਨ, ਤੇਰੇ ਤੇ ਕਿਰਪਾ ਹੋ ਜਾਣੀ ਹੈ, ਤੇਰੇ ਤੇ ਬਖਸ਼ਿਸ਼ ਹੋ ਜਾਣੀ ਹੈ। ਬੂੰਦ ਬੂੰਦ ਨਾਲ ਬਾਹਰ ਦਾ ਜਿਹੜਾ ਘੜਾ ਭਰ ਜਾਂਦਾ, ਸਾਗਰ ਭਰ ਜਾਂਦੇ ਆ ਨਾ, ਇੱਦਾਂ ਹੀ ਤੇਰਾ ਮਨ ਵੀ ਇੱਕ ਇੱਕ ਗੱਲ ਨੂੰ ਮੰਨਦਾ ਜਾਏਗਾ, ਇੱਕ ਇੱਕ ਗੱਲ ਨੂੰ ਮੰਨਦਾ ਜਾਏਗਾ, ਇੱਕ ਇੱਕ ਔਗਣ ਨੂੰ ਛੱਡਦਾ ਜਾ, ਇੱਕ ਗੁਰੂ ਦੀ ਗੱਲ ਨੂੰ ਆਪਣੇ ਅੰਦਰ ਪਰਨਾ ਲੈ ਤੇ ਸਤਿਗੁਰਾਂ ਦੀ ਮਿਹਰ ਤੇਰੇ ਤੇ ਹੋ ਜਾਣੀ ਹੈ, ਕਿਰਪਾ ਤੇਰੇ ਤੇ ਹੋ ਜਾਣੀ ਹੈ। ਜੇ ਐਵੇਂ ਹੀ ਰਿਹਾ ਫੇਰ ਨਹੀਂ, ਫੇਰ ਨਹੀਂ, ਫਿਰ ਗੱਲਾਂ ਹੀ ਨੇ। ਫਿਰ ਭਾਵੇਂ ਮੈਂ ਕਰ ਲਾਂ, ਭਾਵੇਂ ਤੁਸੀਂ ਕਰ ਲਓ, ਭਾਵੇਂ ਮੈਂ ਸੁਣ ਲਵਾਂ, ਭਾਵੇਂ ਤੁਸੀਂ ਸੁਣ ਲਓ। ਜਿ ਭਗਤ ਕਬੀਰ ਸਾਹਿਬ ਨੇ ਆਖਿਆ, ਕਹਿਣ ਲੱਗੇ ਇਹ ਤਾਂ ਫਿਰ ਉਹ ਗੱਲ ਹੋ ਗਈ ਨਾ, ਜੋ ਬਾਂਸ ਵਜਾਈਏ ਫੂਕ ਵਾਲੀ ਗੱਲ ਹੋ ਗਈ, ਕੋਈ ਅਸਰ ਹੀ ਨਾ ਹੋਇਆ। ਮੈਂ ਕਹਿ ਦਿੱਤੀ ਤੁਸੀਂ ਸੁਣ ਲਈ, ਤੁਸੀਂ ਕਹਿ ਦਿੱਤੀ ਮੈਂ ਸੁਣ ਲਈ, ਮੰਨਿਆ ਮੈਂ ਵੀ ਨਹੀਂ ਤੇ ਮੰਨਿਆ ਤੁਸੀਂ ਵੀ ਨਹੀਂ। ਫਿਰ ਇਹ ਨਵਾਂ ਸਾਲ ਸਾਡੇ ਲਈ ਨਵਾਂ ਨਹੀਂ ਹੈ, ਨਵਾਂ ਤੇ ਫਿਰ ਪੁਰਾਣਾ ਹੀ ਹੈ, ਫਿਰ ਤੇ ਉੱਥੇ ਹੀ ਰਹਿ ਜਾਣਾ। ਪਰ ਇਹ ਇੱਕ ਉਪਰਾਲੇ ਹੋਣੇ ਚਾਹੀਦੇ ਹੈ। ਜਿਵੇਂ ਅਸੀਂ ਈਸਵੀ ਸਾਲ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬਾਂ ਦੇ ਵਿੱਚ ਸੰਗਤ ਜੁੜਦੀ ਹੈ ਨਾ ਇਕੱਤੀ ਦਸੰਬਰ ਦੀ ਰਾਤ ਨੂੰ, ਸੋਹਣੇ ਉਪਰਾਲੇ ਹੈ ਉਹਨਾਂ ਵਾਸਤੇ, ਵਿਸ਼ੇਸ਼ ਕਰਕੇ ਸੋਹਣੇ ਉਪਰਾਲੇ ਆ ਜਿਹੜੇ ਇਕੱਤੀ ਦਸੰਬਰ ਦੀ ਰਾਤ ਨੂੰ ਉੱਦਾਂ ਐਵੇਂ ਲੰਘਾ ਦਿੰਦੇ ਸੀ ਪੱਬਾਂ ਕਲੱਬਾਂ 'ਚ। ਜੇ ਗੁਰੂ ਸਾਹਿਬ ਦੀ ਚਰਨ ਹਜ਼ੂਰੀ ਦੇ ਵਿੱਚ ਜੁੜੀਏ ਤੇ ਬਹੁਤ ਪਿਆਰੀ ਗੱਲ ਹੈ। ਪਰ ਗੁਰਮਤਿ ਦੇ ਅਨੁਸਾਰ ਸਾਡਾ ਨਵਾਂ ਸਾਲ ਇਹ ਗਿਣਿਆ ਜਾਂਦਾ ਇੱਕ ਚੇਤਰ ਦਾ, ਜਿੱਥੇ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਿਹੜੇ ਗੁਰਮੁਖ ਨੇ, ਜਿਹੜੇ ਰੱਬ ਦੇ ਪਿਆਰੇ ਨੇ, ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪ ਲਿਆ, ਧਿਆ ਲਿਆ, ਅਰਾਧ ਲਿਆ, ਮਹਾਰਾਜ ਜੀ ਕਹਿੰਦੇ ਉਹਦਾ ਆਇਆ ਹੋਇਆ ਸਫਲ ਸਮਝੋ ਇਸ ਸੰਸਾਰ ਦੇ ਉੱਤੇ। ਉਹ ਕਿਸੇ ਗਿਣਤੀ ਦੇ ਵਿੱਚ ਗਿਣਾ ਗਿਣਿਆ ਜਾਏਗਾ। ਜਿਹੜਾ ਇਸ ਸੰਸਾਰ ਦੇ ਉੱਤੇ ਆਇਆ, ਨਾਮ ਜਪਿਆ, ਪਰਮੇਸ਼ਰ ਦੀ ਬੰਦਗੀ ਕੀਤੀ, ਜੋ ਮਹਾਰਾਜ ਸਾਹਿਬ ਅੱਜ ਇਸ ਉਪਦੇਸ਼ ਦੇ ਵਿੱਚ ਕਹਿ ਰਹੇ ਨੇ, ਮਹਾਰਾਜ ਜੀ ਕਹਿੰਦੇ ਆਏ ਤਿਸੈ ਗਣਾ, ਇੱਕ ਖਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੁਸੀਂ ਇੱਕ ਖਿੰਨ ਮਾਤਰ ਵੀ ਸਮਾਂ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਬਤੀਤ ਕਰਦੇ ਹੋ ਤੇ ਆਪਣਾ ਜ਼ਿੰਦਗੀ ਨੂੰ ਵਿਅਰਥ ਸਮਝੀਏ, ਪਰ ਆਪਾਂ ਇੱਕ ਖਿੰਨ ਤੇ ਛੱਡੋ, ਅਸੀਂ ਤੇ ਦਿਨ ਦਾ ਦਿਨ ਲੰਘਾ ਦਿੰਦੇ ਹਾਂ।
ਅਸੀਂ ਤੇ ਪੂਰੇ ਦਾ ਪੂਰਾ ਮਹੀਨਾ ਵੀ ਲੰਘਾ ਦਿੰਨੇ ਹਾਂ, ਅਸੀਂ ਤੇ ਹਾਂ ਹੀ ਮਹੀਨਾ ਵਾਰੀ ਸਿੱਖ, ਅਸੀਂ ਤੇ ਇੱਦਾਂ ਦੇ ਹਾਂ। ਮਹਾਰਾਜ ਸਾਹਿਬ ਤੇ ਕਹਿੰਦੇ ਨੇ ਇੱਕ ਖਿਣ ਨਾਮ ਨਾ ਜਪਿਆ ਤੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ। ਪਰ ਸਤਿਗੁਰੂ ਅਸੀਂ ਤੇ ਇੰਨੇ ਮੰਦ ਕਰਮੀ ਹਾਂ, ਤੁਸੀਂ ਇੱਕ ਖਿਣ ਦੀ ਗੱਲ ਕਰਦੇ ਜੇ, ਅਸੀਂ ਤੇ ਇੱਕ ਮਹੀਨਾ ਮਹੀਨਾ ਗੁਰਦੁਆਰਾ ਸਾਹਿਬ ਜਾਏ ਬਿਨਾਂ ਲੰਘਾ ਦਿੰਨੇ ਹਾਂ। ਮਹਾਰਾਜ ਜੀ ਕਹਿੰਦੇ ਇੱਕ ਗਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ। ਉਹ ਤੇ ਕਹਿੰਦੇ ਨੇ ਇੱਕ ਖਿਣ ਜੇ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਲੰਘਾ ਦਿੱਤਾ ਤੇ ਮੈਨੂੰ ਇਦਾਂ ਲੱਗਦਾ ਮੈਂ ਬਿਰਥਾ ਕਰ ਲਿਆ ਆਪਣਾ ਸਮਾਂ, ਮੈਂ ਤਾਂ ਸੰਭਾਲ ਰਿਹਾ ਇੱਕ ਇੱਕ ਸਾਹ ਸਾਹ ਨੂੰ। ਮਹਾਰਾਜ ਜੀ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਪਰ ਸਤਿਗੁਰੂ ਅਸੀਂ ਕੈਸੇ ਮੰਦਕਰਮੀ ਲੋਕ ਹਾਂ, ਕੈਸੇ ਪਾਪੀ ਲੋਕ ਹਾਂ, ਅਸੀਂ ਤੇ ਕਈ ਕਈ ਦਿਨ ਲੰਘਾ ਦਿੰਦੇ ਹਾਂ, ਕਿੰਨਾ ਕਿੰਨਾ ਸਮਾਂ ਲੰਘਾ ਦਿੰਦੇ ਹਾਂ। ਸਾਨੂੰ ਤੇ ਇਹ ਵੀ ਨਹੀਂ ਯਾਦ ਅਸੀਂ ਪਿਛਲੀ ਵਾਰੀ ਜਪਜੀ ਸਾਹਿਬ ਦੇ ਪਾਠ ਕਦੋਂ ਕੀਤੇ ਸੀ, ਅਸੀਂ ਪੂਰਾ ਨਿਤਨੇਮ ਪੰਜਾਂ ਬਾਣੀਆਂ ਦਾ ਕਦੋਂ ਕੀਤਾ ਸੀ, ਸਾਨੂੰ ਯਾਦ ਹੀ ਨਹੀਂ। ਅਸੀਂ ਤੇ ਇੰਨੇ ਮਾੜੇ ਹਾਂ, ਅਸੀਂ ਤੇ ਇੰਨੇ ਮੰਦਕਰਮੀ ਹਾਂ। ਮਹਾਰਾਜ ਜੀ ਕਹਿਣ ਲੱਗੇ ਉਸ ਨਿਰੰਕਾਰ ਨੂੰ ਯਾਦ ਕਰਨਾ ਕਿਹੜਾ? ਜਿਹੜਾ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਜਿਹੜਾ ਤੇਰੇ ਮੇਰੇ ਇਹਦੇ ਉਹਦੇ ਉੱਪਰ ਨੀਚੇ ਸਭ ਥਾਂ ਦੇ ਉੱਤੇ ਵਰਤ ਰਿਹਾ, ਜਿਹੜਾ ਪਰਮੇਸ਼ਰ ਵਾਹਿਗੁਰੂ ਦੀ ਜੋਤ ਹਰ ਥਾਂ ਦੇ ਉੱਤੇ ਵਰਤ ਰਹੀ ਹੈ, ਉਸ ਪਰਮੇਸ਼ਰ ਵਾਹਿਗੁਰੂ ਨੂੰ ਧਿਆਉਣਾ। ਮਹਾਰਾਜ ਜੀ ਕਹਿਣ ਲੱਗੇ ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਘਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜਿਹੜਾ ਮਨੁੱਖ ਪਰਮੇਸ਼ਰ ਵਾਹਿਗੁਰੂ ਨੂੰ ਧਿਆਉਂਦਾ ਨਹੀਂ ਨਾ, ਉਹ ਮਾਨਸਿਕ ਤੌਰ ਦੇ ਉੱਪਰ ਬਿਮਾਰ ਹੈ, ਬਿਮਾਰ ਹੋ ਜਾਂਦਾ ਕਹਿ ਲਈਏ, ਕਿਉਂਕਿ ਪਰਮੇਸ਼ਰ ਦੇ ਨਾਮ ਨੇ ਸੁਰਤ ਨੂੰ ਇਕਾਗਰਤਾ ਦੇਣੀ ਹੈ, ਸੁਰਤ ਨੂੰ ਟਿਕਾ ਦੇਣਾ, ਸੁਰਤ ਨੂੰ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੇ ਆਨੰਦ ਰਸ ਦੇਣਾ। ਤੇ ਜਦੋਂ ਅਸੀਂ ਉਹ ਰਸ ਲਵਾਂਗੇ ਨਹੀਂ, ਜਿਵੇਂ ਅਸੀਂ ਬਾਹਰ ਦੀ ਖੁਰਾਕ ਖਾਣੀ ਬੰਦ ਕਰ ਦਈਏ, ਬਾਹਰ ਦੀ ਖੁਰਾਕ ਖਾਣੀ ਬੰਦ ਕਰ ਦਈਏ, ਅਸੀਂ ਜਲ ਪ੍ਰਸ਼ਾਦਾ ਦੁੱਧ ਪਾਣੀ ਛਕਣਾ ਬੰਦ ਕਰ ਦਈਏ, ਤੇ ਸਾਡੇ ਸਰੀਰ ਦੇ ਉੱਪਰ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਰੀਰ ਦੇ ਉੱਪਰ ਐਸਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਚਿਹਰਾ ਦੱਸਣ ਲੱਗ ਪੈਂਦਾ, ਸਾਡੀਆਂ ਅੱਖਾਂ ਦੱਸਣ ਲੱਗ ਪੈਂਦੀਆਂ ਨੇ। ਹੌਲੀ ਹੌਲੀ ਕਰਕੇ ਬੰਦਾ ਰੋਗੀ ਹੋ ਜਾਂਦਾ। ਆਪਾਂ ਕਈ ਬੰਦਿਆਂ ਨੂੰ ਪੁੱਛ ਲੈਂਦੇ ਹਾਂ ਨਾ, ਐਡਾ ਮੁਰਝਾਇਆ ਚਿਹਰਾ, ਕੋਈ ਦੁੱਖ, ਕੋਈ ਤਕਲੀਫ, ਕੋਈ ਰੋਗ ਲੱਗਿਆ, ਤੁਹਾਡਾ ਸਰੀਰ ਪਹਿਲਾਂ ਨਾਲੋਂ ਬਹੁਤ ਘੱਟ ਗਿਆ। ਤੇ ਅਗਲਾ ਦੱਸਦਾ ਵੀ ਮੈਨੂੰ ਇੱਦਾਂ ਰੋਗ ਹੋ ਗਿਆ ਸੀ, ਮੈਨੂੰ ਆਪਰੇਸ਼ਨ ਹੋਇਆ ਮੇਰਾ, ਇਸ ਕਰਕੇ ਸਰੀਰ ਮੇਰਾ ਬਹੁਤ ਘੱਟ ਗਿਆ, ਮਾੜਾ ਹੋ ਗਿਆ, ਕਮਜ਼ੋਰ ਹੋ ਗਿਆ। ਕੋਈ ਕੀ ਦੱਸਦਾ, ਕੋਈ ਕੀ ਦੱਸਦਾ। ਹੁਣ ਚਲੋ ਸਰੀਰ ਦੀ ਪਹਿਚਾਣ ਤੇ ਤੁਹਾਨੂੰ ਮੈਨੂੰ ਸਾਰਿਆਂ ਨੂੰ ਹੋ ਜਾਂਦੀ ਹੈ ਕਿਸੇ ਦਾ ਚਿਹਰਾ ਮੂਹਰਾ ਵੇਖ ਕੇ, ਕਿਉਂਕਿ ਅਸੀਂ ਪਹਿਲਾਂ ਨਾਲੋਂ ਜਦੋਂ ਰੰਗ ਰੌਣਕ ਵੱਖਰੀ ਵੇਖਦੇ ਹਾਂ, ਜੇ ਚੰਗਾ ਹੋਵੇ ਅਸੀਂ ਚੰਗਾ ਵੀ ਕਹਿ ਦਿੰਦੇ ਹਾਂ, ਚੰਗਾ ਹੋ ਗਿਆ ਜੀ ਤੁਹਾਡਾ ਜਿਹੜਾ ਚਿਹਰਾ ਪਹਿਲਾਂ ਨਾਲੋਂ ਬਹੁਤ ਖਿਲਿਆ ਖਿਲਿਆ ਹੋ ਗਿਆ, ਭਰਿਆ ਭਰਿਆ ਹੋ ਗਿਆ ਤੁਹਾਡਾ ਚਿਹਰਾ। ਤੇ ਹੁਣ ਅੰਦਰ ਦੇ ਉੱਤੇ ਨਿਗਾਹ ਨਹੀਂ ਨਾ ਕਿਸੇ ਦੀ ਵੱਜਦੀ, ਇਹ ਤਾਂ ਗੁਰੂ ਦੀ ਵੱਜਦੀ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਵੇਖਦੇ ਆ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਸਿੱਖਾਂ ਦੇ ਹਿਰਦਿਆਂ ਨੂੰ ਅੰਦਰ ਤੱਕ ਵੇਖਿਆ ਤੇ ਫੇਰ ਇਹ ਗੱਲ ਆਖੀ।
ਮਹਾਰਾਜ ਜੀ ਕਹਿੰਦੇ ਜੇ ਤੁਸੀਂ ਪਰਮੇਸ਼ਰ ਦੀ ਯਾਦ 'ਚ ਨਹੀਂ ਨਾ ਜੁੜਦੇ, ਭੋਜਨ ਖਾਂਦੇ ਆ ਸਰੀਰ ਨੂੰ ਫਾਇਦਾ ਹੁੰਦਾ ਹੈ, ਭਜਨ ਕਰੋਗੇ ਤੇ ਮਨ ਨੂੰ ਫਾਇਦਾ ਹੈ। ਜਿਹੜਾ ਭੋਜਨ ਹੈ ਉਹ ਤਨ ਦੀ ਖੁਰਾਕ ਹੈ ਤੇ ਜਿਹੜਾ ਭਜਨ ਹੈ ਉਹ ਸਿੱਖੋ ਤੁਹਾਡੇ ਮਨ ਦੀ ਖੁਰਾਕ ਹੈ। ਭੋਜਨ ਬਿਨਾਂ ਸਰੀਰ ਤਨ ਨਿਰਬਲ ਹੋ ਜਾਂਦਾ ਹੈ ਤੇ ਭਜਨ ਬਿਨਾਂ ਮਨ ਨਿਰਬਲ ਹੋ ਜਾਂਦਾ ਹੈ। ਕਿੰਨੀਆਂ ਉਦਾਹਰਨਾਂ ਨੇ, ਕਿੰਨੀਆਂ ਉਦਾਹਰਨਾਂ ਨੇ ਸਾਡੇ ਕੋਲੇ। ਜਦੋਂ ਗੁਰੂ ਸਾਹਿਬ ਨੇ ਆਪਣਾ ਭਜਨ ਦਿੱਤਾ, ਆਪਣਾ ਨਾਮ ਦਿੱਤਾ, ਆਪਣੀ ਬੰਦਗੀ ਦੀ ਦਾਤ ਦਿੱਤੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੱਤੀ। ਜਿਹੜੇ ਅੰਦਰੋਂ ਮਰੇ ਪਏ ਸੀ, ਖਤਮ ਸੀ, ਜਿਹੜੇ ਕਹਿੰਦੇ ਸੀ ਅਸੀਂ ਕੁਛ ਕਰ ਹੀ ਨਹੀਂ ਸਕਦੇ, ਉਹਨਾਂ ਤੇ ਸਤਿਗੁਰੂ ਨੇ ਦਇਆ ਕੀਤੀ ਨਾਮ ਕਰਕੇ। ਮਹਾਰਾਜ ਜੀ ਕਹਿੰਦੇ ਇਹ ਜਿਹੜਾ ਨਾਮ ਹੈ, ਇਹ ਜਿਹੜੇ ਨਾਮ ਦੀ ਤਾਕਤ ਹੈ, ਇਹ ਅੰਦਰ ਦਾ ਜਿਹੜਾ ਰੋਗ ਹੈ ਨਾ, ਮਾਨਸਿਕ ਰੋਗ ਹੈ, ਉਹਦੇ ਤੋਂ ਸਾਨੂੰ ਬਚਾ ਲੈਂਦੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਚਿੱਤ 'ਚ ਪਰਮੇਸ਼ਰ ਦਾ ਨਾਮ ਨਹੀਂ, ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਕਿੰਨੇ ਕੁ ਦੁੱਖ ਨੇ ਉਹਦੇ ਮਨ ਦੇ ਵਿੱਚ, ਇਹਦਾ ਕਹਿਣ ਦੀ ਕੋਈ ਗੱਲ ਨਹੀਂ ਹੈ। ਉਹਦੀ ਜਿਹੜੀ ਸੋਚ ਹੈ ਉਹ ਇੰਨੀ ਕੁ ਨੈਗੇਟਿਵ ਹੋ ਜਾਂਦੀ ਹੈ, ਉਹ ਹਰੇਕ ਥਾਂ ਦੇ ਉੱਪਰ ਨੈਗੇਟਿਵ ਚੀਜ਼ਾਂ ਹੀ ਭਾਲਦਾ, ਉਹ ਹਰੇਕ ਥਾਂ ਦੇ ਉੱਪਰ ਇੱਦਾਂ ਹੀ ਸੋਚੀ ਜਾਂਦਾ। ਮਹਾਰਾਜ ਜੀ ਕਹਿੰਦੇ ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਨਾ। ਪਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਵਸਾਇਆ, ਉਹਨਾਂ ਦੇ ਵੱਡੇ ਭਾਗ ਆ, ਉਹਨਾਂ ਦੇ ਭਾਗ ਜਾਗ ਪੈਂਦੇ ਆ। ਜਿਨ੍ਹਾਂ ਨੇ ਵਸਾਇਆ ਉਸ ਅਕਾਲ ਪੁਰਖ ਦਾ ਨਾਮ, ਤੇ ਜਿਹੜੇ ਵਸਾ ਲੈਂਦੇ ਆ, ਫਿਰ ਉਹਨਾਂ ਦੇ ਮਨ ਵਿੱਚ ਇੱਕ ਹੋਰ ਚਾਅ ਪੈਦਾ ਹੁੰਦਾ। ਉਹ ਕਿਹੜਾ? ਪਰਮੇਸ਼ਰ ਵਾਹਿਗੁਰੂ ਨੂੰ ਮਿਲਣ ਦਾ, ਵੀ ਜਿਹਦਾ ਨਾਮ ਇੰਨਾ ਪਿਆਰਾ, ਉਹ ਰੱਬ ਕਿੰਨਾ ਪਿਆਰਾ ਹੋਏਗਾ ਜੀ। ਜਿਹਦੇ ਨਾਮ ਦੇ ਜਪਣ ਦੇ ਨਾਲ ਮਨ ਨੂੰ ਇੰਨੀ ਸ਼ਾਂਤੀ ਤੇ ਸਕੂਨ ਮਿਲ ਰਿਹਾ, ਉਹ ਪਰਮੇਸ਼ਰ ਨੂੰ ਮਿਲ ਕੇ ਕਿੰਨਾ ਕੁ ਸਕੂਨ ਮਿਲੇਗਾ। ਫਿਰ ਮਨ ਦੇ ਵਿੱਚ ਕੀ ਪਿਆਸ ਪੈਦਾ ਹੁੰਦੀ ਹੈ? ਮਨ ਬੈਰਾਗੀ ਹੁੰਦਾ ਤੇ ਬੈਰਾਗੀ ਮਨ ਵਿੱਚੋਂ ਇੱਕ ਪਿਆਰ ਦੀ ਆਵਾਜ਼ ਨਿਕਲਦੀ ਹੈ, ਜਿਹਨੂੰ ਮਹਾਰਾਜ ਸਾਹਿਬ ਕਹਿੰਦੇ ਨੇ ਮਨ ਬੈਰਾਗ ਭਇਆ ਦਰਸ਼ਨ ਦੇਖਣਾ ਕਾ ਚਾਉ। ਜਿਹਨੂੰ ਸਤਿਗੁਰੂ ਇੱਥੇ ਕਹਿ ਰਹੇ ਨੇ, ਕਹਿੰਦੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਜਿਹੜਾ ਆਪਾਂ ਪਹਿਲਾਂ ਸ਼ਬਦ ਵਿਚਾਰਿਆ ਇਹਦੇ ਤੋਂ, ਉਹਦੇ ਵਿੱਚ ਵੀ ਸਤਿਗੁਰਾਂ ਨੇ ਇਹੋ ਕਿਹਾ ਕਿਹਾ ਨਾ ਕਿਰਪਾ ਕੀਤੀ। ਮਹਾਰਾਜ ਜੀ ਕਹਿੰਦੇ ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਉਹ ਉਹਦੇ ਨਾਲ ਮੇਲ ਖਾਂਦੀ ਹੈ ਨਾ ਫਿਰ ਗੱਲ ਇੱਥੇ ਆ ਕੇ। ਜਿਵੇਂ ਭਗਤ ਰਵਿਦਾਸ ਸਾਹਿਬ ਕਹਿੰਦੇ ਨੇ ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਮਹਾਰਾਜ ਜੀ ਕਹਿੰਦੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਬੇਨਤੀ ਕਰਦੇ ਨੇ ਜਿਹੜਾ ਮੈਨੂੰ ਰੱਬ ਨਾਲ ਮਿਲਾ ਦੇ ਨਾ, ਮੈਂ ਉਹਦੇ ਚਰਨਾਂ ਦੇ ਨਾਲ ਹੀ ਲੱਗ ਜਾਵਾਂ। ਕਿਉਂ? ਕਿਉਂਕਿ ਰੱਬ ਨਾਲ ਮਿਲਣਾ ਬੜਾ ਔਖਾ ਹੈ ਜੀ, ਬਹੁਤ ਘਾਲਣਾ ਘਾਲਣੀ ਪੈਂਦੀ ਹੈ। ਘਾਲਣਾ ਕਿਸ ਚੀਜ਼ ਦੀ? ਨਾਮ ਜਪਣਾ ਪੈਂਦਾ, ਸੰਸਾਰੀ ਰੰਗ ਤਮਾਸ਼ਿਆਂ ਵਿੱਚੋਂ ਆਪਣੇ ਆਪ ਨੂੰ ਕੱਢਣਾ ਪੈਂਦਾ।
ਸੰਸਾਰੀ ਸਵਾਦਾਂ ਦੇ ਵਿੱਚੋਂ ਆਪਣੇ ਆਪ ਨੂੰ ਕੱਢ ਕੇ ਪਰਮੇਸ਼ਰ ਦੇ ਨਾਮ ਦੇ ਸਵਾਦ ਨਾਲ ਜੁੜਨਾ ਪੈਂਦਾ ਹੈ। ਉਹ ਗੱਲ ਵੱਖਰੀ ਹੈ ਵੀ ਜਦੋਂ ਕੋਈ ਸਿੱਖ ਪਰਮੇਸ਼ਰ ਦੇ ਨਾਮ ਦੇ ਸਵਾਦ ਨਾਲ ਜੁੜ ਜਾਂਦਾ ਹੈ ਨਾ, ਫਿਰ ਉਹ ਕਹਿੰਦਾ ਮੈਂ ਤੇ ਐਵੇਂ ਹੀ ਸੰਸਾਰੀ ਸਵਾਦਾਂ 'ਚ ਪਿਆ ਸਾਂ, ਮੈਂ ਤੇ ਐਵੇਂ ਸੰਸਾਰੀ ਮਿੱਠੇ ਨੂੰ ਮਿੱਠਾ ਮੰਨ ਕੇ ਬੈਠਾ ਰਿਹਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਹਿੰਦੇ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ। ਮੈਂ ਮੰਨਦਾ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਪਰ ਰੱਬ ਨਾ ਪੂਜਣ ਤੁਧ। ਪਰ ਪਰਮੇਸ਼ਰ ਜੀ ਤੇਰੇ ਨਾਮ ਜਿੰਨੀਆਂ ਮਿੱਠੀਆਂ ਨਹੀਂ ਹੈ, ਤੇਰੇ ਨਾਮ ਦੇ ਮਿਠਾਸ ਇਹ ਤਾਂ ਹੈ ਹੀ ਕੁਝ ਨਹੀਂ ਉਹਦੇ ਮੁਕਾਬਲੇ। ਕਿਹਦੇ ਨਾਮ ਲਵਾਂਗੇ ਪਰਮੇਸ਼ਰ ਜੀ? ਤੇਰੇ ਜਿੰਨਾ ਸੋਹਣਾ ਕੋਈ ਨਹੀਂ, ਤੇਰੇ ਜਿੰਨਾ ਪਿਆਰਾ ਕੋਈ ਨਹੀਂ, ਤੇਰੇ ਜਿੰਨੇ ਮਿੱਠੇ ਬੋਲ ਕਿਸੇ ਦੇ ਨਹੀਂ, ਤੇਰੇ ਜਿੰਨਾ ਮਿਠਾਸ, ਤੇਰੇ ਜਿੰਨਾ ਪਿਆਰ ਦੁਨੀਆ 'ਚ ਕੋਈ ਦੇ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਤੂੰ ਸਾਨੂੰ ਔਗਣ ਹਾਰਿਆਂ ਨੂੰ ਵੀ ਆਪਣੇ ਗਲ ਨਾਲ ਲਾ ਲੈਣਾ ਹੈ। ਇਹ ਮਹਾਰਾਜ ਦੀ ਵਡਿਆਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਮਨ ਵਿੱਚ ਪਿਆਸ ਪੈਦਾ ਹੋ ਗਈ ਐਸੇ ਦਇਆਲੂ, ਐਸੇ ਕਿਰਪਾਲੂ ਸਤਿਗੁਰੂ ਨੂੰ ਮਿਲਣ ਦੀ, ਐਸੇ ਦਇਆਲੂ ਸਤਿਗੁਰਾਂ ਨੂੰ ਮਿਲਣ ਦੀ ਮਨ ਵਿੱਚ ਪਿਆਸ ਪੈਦਾ ਹੋਈ। ਤੇ ਪਿਆਸ ਪੂਰੀ ਕਿੱਦਾਂ ਹੋਏਗੀ? ਪਰਮੇਸ਼ਰ ਦੇ ਨਾਮ ਦੇ ਨਾਲ। ਉੱਥੇ ਉਹਦਾ ਨਾਮ ਜਪ ਜਪ ਕੇ ਪਰਮੇਸ਼ਰ ਦਾ ਰੂਪ ਹੋਇਆ ਜਾਂਦਾ ਜੀ। ਦੇਖੋ, ਇਹ ਪਰਮੇਸ਼ਰ ਦੇ ਨਾਮ 'ਚ ਹੀ ਵਡਿਆਈ ਹੈ। ਆਪਾਂ ਮਾਂ ਆਪਣੇ ਪੁੱਤ ਦਾ ਨਾਮ ਲੈਂਦੀ ਵਾਰ-ਵਾਰ ਉਹਨੂੰ ਆਵਾਜ਼ਾਂ ਮਾਰਦੀ ਏ, ਤੇ ਯਾਦ ਰੱਖਿਓ ਮਾਂ ਆਪਣੇ ਪੁੱਤ ਦਾ ਵਾਰ-ਵਾਰ ਨਾਮ ਲੈਂਦੀ ਹੈ। ਮਾਂ ਪੁੱਤ ਦਾ ਨਾਮ ਲੈਂਦਿਆਂ ਲੈਂਦਿਆਂ ਪੁੱਤ ਦਾ ਰੂਪ ਨਹੀਂ ਹੁੰਦੀ। ਪਰ ਯਾਦ ਰੱਖਿਓ, ਜੇ ਅਸੀਂ ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਪਰਮੇਸ਼ਰ ਦਾ ਨਾਮ ਲੈਂਦੇ ਹਾਂ, ਜਪ ਜਪ ਕੇ ਪਰਮੇਸ਼ਰ ਦਾ ਰੂਪ ਜਿਹੜੇ ਭਗਤ ਜਨ ਜ਼ਰੂਰ ਹੋ ਜਾਂਦੇ ਆ। ਮਾਂ ਆਪਣੇ ਪੁੱਤ ਦਾ ਵਾਰ-ਵਾਰ ਨਾਮ ਲੈਂਦੀ ਹੈ, ਪਰ ਉਹ ਪੁੱਤ ਦਾ ਰੂਪ ਨਹੀਂ ਹੁੰਦੀ। ਪਰ ਜੇ ਕਿਤੇ ਇੱਕ ਸਿੱਖ ਗੁਰੂ ਗੁਰੂ ਕਰੇ, ਵਾਹਿਗੁਰੂ ਵਾਹਿਗੁਰੂ ਕਰੇ, ਤੇ ਉਹ ਪਰਮੇਸ਼ਰ ਦਾ ਰੂਪ ਜ਼ਰੂਰ ਹੋ ਜਾਂਦਾ। ਇਹ ਪਰਮੇਸ਼ਰ ਦੇ ਨਾਮ ਦੀ ਵਡਿਆਈ ਹੈ। ਸਾਨੂੰ ਵੀ ਸਤਿਗੁਰੂ ਇਸ ਮੱਤ ਦੇਣ, ਅਸੀਂ ਵੀ ਨਾਮ ਜਪ ਲਈਏ, ਅਸੀਂ ਵੀ ਨਾਮ ਜਪ ਲਈਏ।